ਮਾਰੂ ਮਹੱਲਾ ਤੀਜਾ। ਏਕੋ ਏਕ ਵਰਤੈ ਸਭ ਸੋਈ।
ਹੇ ਗੁਰਸਿੱਖੋ, ਨਿਸ਼ਚੈ ਕਰੋ, ਇੱਕੋ ਪਰਮੇਸ਼ਰ ਨਿਰਗੁਣ ਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ, ਇੱਕੋ ਹੀ ਇਸ ਲੋਕ ਵਿੱਚ ਹੈ, ਇੱਕੋ ਹੀ ਪਰਲੋਕ ਵਿੱਚ ਹੈ। ਇੱਕੋ ਅਦਵੈਤ ਰੂਪ ਪਰਮੇਸ਼ਰ ਜੀਵ ਇਸ ਦੇ ਅੰਦਰ ਇੱਕੋ ਇੱਕ ਵਰਤ ਰਿਹਾ ਹੈ, ਸਭਨਾਂ ਅੰਦਰ ਸੋਈ ਆਪ ਹੀ।
ਗੁਰਮੁਖ ਵਿਰਲਾ ਬੂਝੈ ਕੋਈ।
ਪਰ ਗੁਰਮੁਖ ਜਿਹੜੇ ਅਧਿਕਾਰੀ ਹਨ ਗੁਰਾਂ ਦੁਆਰਾ, ਕੋਈ ਕੋਈ ਬਿਰਲੇ ਹਨ, ਉਹ ਬੂਝਾ ਗੁਰੂ ਸਾਹਿਬ ਨੂੰ ਪੁੱਛਦੇ ਹੈ ਤੇ ਬੂਝਾ ਬੁੱਝ ਲੈਂਦੇ, ਸਮਝ ਲੈਂਦੇ ਕੋਈ।
ਏਕੋ ਰਵ ਰਹਿਆ ਸਭ ਅੰਤਰ।
ਸਾਰਿਆਂ ਦੇ ਅੰਦਰ ਇੱਕੋ ਹੀ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਤਿਸ ਬਿਨ ਅਵਰ ਨਾ ਕੋਈ ਹੈ।
ਉਸ ਵਾਹਿਗੁਰੂ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ। ਭਰਮ ਕਰਕੇ ਨਾਨਾ ਆਪਣਾ ਪ੍ਰਤੀਤ ਹੋ ਰਿਹਾ ਹੈ। ਜਿਸ ਪ੍ਰਕਾਰ ਹਜ਼ੂਰ ਦੇ ਬਚਨਾਂ ਜਲ ਥਲ ਮਹੀਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਪਸਰਿਆ ਨਾਨਕ ਏਕੰਕਾਰ। ਜਿਵੇਂ ਜਲ ਕਿਤੇ ਲਹਿਰ ਹੈ, ਕਿਤੇ ਬੁਦਬੁਦਾ ਹੈ, ਕਿਤੇ ਝੱਗ ਹੈ, ਕਿਤੇ ਸਾਫ਼ ਪਾਣੀ ਹੈ, ਹੈ ਪਾਣੀ। ਇਸੇ ਪ੍ਰਕਾਰ ਪਰਮੇਸ਼ਰ ਅੰਤਰਜਾਮੀ ਅਨੇਕ ਰੂਪਾਂ ਕਰਕੇ ਸੁੱਧ ਬ੍ਰਹਮ ਜਿਹੜਾ ਜਲ ਦੀ ਨਿਆਈ ਹੈ, ਅਤੇ ਜਿਹੜੇ ਅਵਤਾਰ ਆਦਿਕਾਂ ਨੇ ਲਹਿਰਾਂ ਦੀ ਨਿਆਈ ਹਨ, ਜੀਵ ਬੁਦਬੁਦਾਂ ਦੀ ਨਿਆਈ ਹੈ, ਸਰੀਰ ਝੱਗ ਦੀ ਨਿਆਈ ਹੈ। ਇਉਂ ਉਸ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਹੈ।
ਲੱਖ 84 ਜੀ ਉਪਾਏ।
ਇਹ 84 ਲੱਖ ਵਜ੍ਹਾ ਦੇ ਜਿਹੜੇ ਜੂਨ ਹੈ, ਇਹ ਜੀਆਂ ਨੂੰ ਮਾਰਨ ਪੈਦਾ ਕੀਤਾ ਹੈ।
ਗਿਆਨੀ ਧਿਆਨੀ ਆਖ ਸੁਣਾਏ।
ਜਿਹੜੇ ਗਿਆਨ ਕਥਨ ਕਰਨ ਵਾਲੇ ਸ਼ਾਸਤਰ ਗਿਆਨੀ ਹੈ, ਧਿਆਨ ਲਾਉਣ ਵਾਲੇ ਜਿਹੜੇ ਪਤੰਜਲੀ ਹੈ, ਇਹ ਸਾਰੇ ਆ ਕੇ ਇਸ ਪ੍ਰਕਾਰ ਸੁਣਾ ਰਹੇ ਹਨ ਮੁਖੋਂ।
ਸਭਨਾ ਰਿਜਕ ਸਮਾਹੇ ਆਪੇ।
ਆਪ ਹੀ ਸਾਰਿਆਂ ਤਾਈਂ ਰਿਜ਼ਕ ਰੋਜੀ ਨੂੰ ਸਮਾਹੇ ਉਪੜਾਉਂਦਾ ਪਹੁੰਚਾਉਂਦਾ ਹੈ ਆਪ ਹੀ।
ਕੀਮਤ ਹੋਰ ਨਾ ਹੋਈ ਹੈ।
ਕਿਸੇ ਦੇ ਪਾਸੋਂ ਵਾਹਿਗੁਰੂ ਦੀ ਕੀਮਤ ਹੋਰ ਦੇ ਪਾਸੋਂ ਨਹੀਂ ਹੋ ਸਕਦੀ। ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਹੋਰ ਕੋਈ ਕੀ ਕੀਮਤ ਪਾ ਸਕਦਾ ਉਸ ਪਰਮੇਸ਼ਰ ਦੀ?
ਮਾਇਆ ਮੋਹ ਅੰਧ ਅੰਧਾਰਾ।
ਇਹ ਜਿਹੜਾ ਮਾਇਆ ਦਾ ਮੋਹ ਹੈ, ਇਹ ਅੰਧ ਅਗਿਆਨੀਆਂ ਤਾਈਂ ਅੰਧੇਰਾ ਪਿਆ ਹੋਇਆ ਹੈ।
ਹਉਮੈ ਮੇਰਾ ਪਸਰਿਆ ਪਾਸਾਰਾ।
ਮਾਇਆ ਦੇ ਮੋਹ ਕਰਕੇ ਅੰਧ ਅਗਿਆਨ ਦਾ ਹਨੇਰਾ ਪਿਆ ਹੋਇਆ ਹੈ ਜੀਆਂ ਨੂੰ। ਮਾਇਆ ਐਸੀ ਮੋਹਨੀ ਭਾਈ ਜੇਤੇ ਜੀ ਤੇਤੇ ਡਹਿਕਾਈ। ਐਸਾ ਮਾਇਆ ਦਾ ਮੋਹ ਚਿੰਬੜਿਆ ਹੋਇਆ, ਇੱਕ ਤਾਂ ਮੋਹ ਸਰੀਰਾਂ ਨਾਲ ਹੈ, ਦੂਸਰਾ ਅਗਿਆਨ ਦਾ ਹਨੇਰਾ ਹੈ, ਇਸ ਕਰਕੇ ਅੰਧੇ ਹੋ ਰਹੇ ਹਨ।
ਹਉਮੈ ਮੇਰਾ ਪਸਰਿਆ ਪਾਸਾਰਾ।
ਇਹ ਜਿਹੜੀ ਦੇਹ ਦੀ ਹਉਮੈ ਕਰਦਾ ਹੈ ਅਤੇ ਮੇਰ ਸੰਬੰਧੀਆਂ ਦੀ ਕਰਦਾ ਹੈ, ਇਹ ਸਾਰਾ ਪਸਾਰਾ ਮਾਇਆ ਦਾ ਹੀ ਫਸਰਿਆ ਫੈਲਿਆ ਹੋਇਆ ਹੈ।
ਅਨ ਦਿਨ ਜਲਤ ਰਹਿ ਦਿਨ ਰਾਤੀ।
ਇਹਨਾਂ ਦੀ ਸੰਗਤ ਕਰਕੇ, ਹਉਮੈ ਮਮਤਾ ਕਰਕੇ ਜਲਦਾ ਰਹਿੰਦਾ, ਤ੍ਰਿਸ਼ਨਾ ਦੀ ਅੱਗ 'ਚ, ਕ੍ਰੋਧ ਦੀ ਅੱਗ 'ਚ, ਈਰਖਾ ਦੀ ਅੱਗ ਵਿੱਚ, ਮਾਇਆ ਦੇ ਲਾਲਚ ਦੀ ਅੱਗ 'ਚ ਸੜਦਾ ਰਹਿੰਦਾ ਹੈ ਰਾਤ ਦਿਨੇ। ਅੰਦਨ ਜਲਤ ਰਹਿ ਦਿਨ ਰਾਤੀ, ਦਿਨ ਰਾਤੀ ਤੇ ਅੰਦਨ ਦੋਵੇਂ ਜਿੱਥੇ ਆ ਜਾਣ ਉੱਥੇ ਅੰਦਨ ਨਾਮ ਨਿਰੰਤਰ ਦਾ ਇੱਕ ਰਸ ਜਲਦਾ ਰਹਿੰਦਾ ਰਾਤ ਦਿਨੇ। ਦੂਸਰਾ ਅਨਦਿਨ ਰਾਤ ਤੇ ਦਿਨੇ ਜਲਦਾ ਰਹਿੰਦਾ ਹੈ ਤੇ ਉਹਨਾਂ ਦੇ ਤਾਈਂ ਪੜ੍ਹ ਅੱਗੇ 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 ਪੜ੍ਹ।
ਅਨਦਿਨ ਜਲਤ ਰਹੈ ਦਿਨ ਰਾਤੀ, ਗੁਰ ਬਿਨ ਸਾਂਤ ਨਾ ਹੋਈ ਹੈ।
ਤੇ ਦਿਨੇ ਰਾਤ ਗੁਰੂ ਸਾਹਿਬ ਬਿਨਾਂ ਸ਼ਾਂਤੀ ਨੂੰ ਦੂਏ ਪਾਸੇ ਵੀ ਇਹ ਲੱਗ ਜਾਂਦੇ। ਦਿਨ ਰਾਤੀ ਅਨਦਿਨ ਪਹਿਲੇ ਹਿੱਸੇ 'ਚ ਲੱਗ ਗਿਆ, ਦਿਨ ਰਾਤੀ ਦੂਏ ਪਾਸੇ ਲੱਗ ਗਿਆ। ਤੇ ਜਾਂ ਨਿਰੰਤਰ ਅਰਥ ਕਰਨਾ ਤੇ ਜਾਂ ਦਿਨ ਰਾਤੀ, ਇਸ ਪ੍ਰਕਾਰ ਇਹ ਤਿੰਨ ਪ੍ਰਕਾਰ ਦੇ ਭੇਦ ਹਨ।
ਆਪੇ ਜੋੜ ਵਿਛੋੜੇ ਆਪੇ।
ਫੇਰ ਪੜ੍ਹੋ ਤੂੰ।
ਅਨਦਿਨ ਜਲਤ ਰਹੈ ਦਿਨ ਰਾਤੀ,
ਰਾਤ ਨੂੰ ਨਿਰੰਤਰ ਹੀ ਜਲਦਾ ਰਹਿੰਦਾ ਤ੍ਰਿਸ਼ਨਾ ਦੀ ਅੱਗ 'ਚ।
ਗੁਰ ਬਿਨ ਸਾਂਤ ਨਾ ਹੋਈ ਹੈ।
ਸਤਿਗੁਰਾਂ ਤੋਂ ਬਗੈਰ ਰਾਤ ਵਿਦਿਆ ਤੋਂ ਦਿਨ ਨਹੀਂ ਹੁੰਦਾ ਤੇ ਦਿਨ ਚੜ੍ਹੇ ਬਗੈਰ ਸ਼ਾਂਤੀ ਨਹੀਂ ਪ੍ਰਾਪਤ ਹੁੰਦੀ ਹੈ।
ਆਪੇ ਜੋੜ ਵਿਛੋੜੇ ਆਪੇ।
ਆਪ ਹੀ ਮਹਾਰਾਜ ਪਰਾਲਬਧ ਕਰਕੇ ਜੋੜ ਦਿੰਦਾ ਹੈ ਸੰਬੰਧੀਆਂ ਨੂੰ, ਆਪ ਹੀ ਪਰਾਲਬਧ ਦੀ ਸਮਾਪਤੀ ਕਰਕੇ ਵਿਛੋੜ ਦਿੰਦਾ ਹੈ ਜੀਆਂ ਦੇ ਤਾਈਂ। ਆਪ ਹੀ ਪੰਜ ਤੱਤ ਸੂਖਮ ਤੱਤ ਜੋੜ ਕੇ ਸੂਖਮ ਸਰੀਰ ਸਾਜਤੇ ਹੈ, ਆਪ ਹੀ ਸਥੂਲ ਤੱਤ ਜੋੜ ਕੇ ਸਥੂਲ ਸਰੀਰ ਸਾਜਤੇ ਹੈ, ਆਪ ਹੀ ਪਰਾਲਬਧ ਦੀ ਸਮਾਪਤੀ ਤੋਂ ਬਾਅਦ ਵਿਛੋੜ ਦਿੰਦਾ ਹੈ।
ਆਪੇ ਥਾਪ ਉਥਾਪੇ ਆਪੇ।
ਆਪ ਹੀ ਸਾਰੇ ਜੀਆਂ ਦੇ ਤਾਈਂ ਥਾਪ ਇਸਤਤ ਕਰਦਾ ਹੈ ਅਤੇ ਆਪ ਹੀ ਆਪੇ ਥਾਪ
ਉਥਾਪੇ ਆਪੇ।
ਤੇ ਆਪ ਹੀ ਸਾਰਿਆਂ ਨੂੰ ਇਸਤਤ ਕਰਦਾ, ਪਾਲਣਾ ਪੋਸਣਾ ਕਰਕੇ ਆਪ ਹੀ ਉਥਾਪੇ ਪਰਲੋਂ ਕਰਦਾ, ਲੈ ਕਰਦਾ ਹੈ ਸਾਰਿਆਂ ਦੇ ਤਾਈਂ। ਆਪ ਹੀ ਜਿਹੜੇ ਥਾਪੇ ਹੋਏ ਨਾ ਆਸਰੀ ਸੰਪਦਾ ਆਦਿਕ ਸੁਭਾਅ, ਇਹਨਾਂ ਨੂੰ ਉਥਾਪੇ ਪੱਟਣ ਵਾਲਾ ਵੀ ਆਪ ਹੀ ਹੈ। ਆਪ ਹੀ ਜਿਨ੍ਹਾਂ ਦੇ ਅੰਦਰ ਬ੍ਰਹਮ ਗਿਆਨ ਥਾਪਿਆ ਹੈ, ਅਗਿਆਨ ਨੂੰ ਉਥਾਪੇ ਪੱਟ ਦਿੰਦਾ ਹੈ ਆਪ ਉਹਨਾਂ ਦੇ ਹਿਰਦੇ ਚੋਂ।
ਸੱਚਾ ਹੁਕਮ ਸੱਚਾ ਪਾਸਾਰਾ,
ਉਸ ਵਾਹਿਗੁਰੂ ਦਾ ਹੁਕਮ ਵੀ ਸੱਚਾ ਹੈ ਅਤੇ ਉਸ ਦਾ ਪਸਾਰਾ ਵੀ ਅੰਦਰ ਚੇਤਨੀ ਵਿਆਪਕ ਹੈ, ਸੱਚਾ ਹੈ ਸਚਾਈ ਵਾਲਿਆਂ ਨੂੰ।
ਹੋਰਨ ਹੁਕਮ ਨਾ ਹੋਈ ਹੈ।
ਹੋਰ ਕਿਸੇ ਦੇ ਪਾਸੋਂ ਹੁਕਮ ਨਹੀਂ ਵਾਹਿਗੁਰੂ ਤੇ ਹੋ ਸਕਦਾ। ਹੋੜਨ ਵਾਸਤੇ ਹੁਕਮ ਨਹੀਂ ਕਿਸੇ ਦਾ ਵੀ ਇਹ ਨਹੀਂ ਕਰਨਾ ਮੈਂ, ਇਉਂ ਨਹੀਂ ਹੁਕਮ ਕਿਸੇ ਦਾ ਚੱਲ ਸਕਦਾ ਮਹਾਰਾਜ ਦੇ ਉੱਤੇ।
ਆਪੇ ਲਾਏ ਲਏ ਸੋ ਲਾਗੈ,
ਆਪ ਹੀ ਜਿਹਨੂੰ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ 'ਚ ਲਾ ਲੈਂਦਾ, ਉਹ ਮਹਾਰਾਜ ਦੇ ਅੰਮ੍ਰਿਤ ਨਾਮ ਜਪਣ 'ਚ ਲੱਗ ਜਾਂਦੇ ਹਨ।
ਗੁਰ ਪ੍ਰਸਾਦੀ ਜਮ ਕਾ ਭਉ ਭਾਗੈ।
ਇਹ ਆਪੇ ਕਿਵੇਂ ਲਾਉਂਦਾ? ਕਹਿੰਦੇ ਜਿਨ੍ਹਾਂ ਦਾ ਗੁਰਾਂ ਦੀ ਕਿਰਪਾ ਹੁੰਦੀ ਹੈ ਉਹ ਲੱਗਦੇ ਹੈ, ਉਹਨਾਂ ਜਮਾਂ ਦਾ ਭੈ ਸਾਰਾ ਭੱਜ ਜਾਂਦਾ, ਨਿਵਰਤ ਹੋ ਜਾਂਦਾ ਹੈ।
ਆਂਤਰ ਸ਼ਬਦ ਸਦਾ ਸੁਖ ਦਾਤਾ,
ਉਹਨਾਂ ਦੇ ਅੰਦਰ ਵਾਹਿਗੁਰੂ ਮੰਤਰ ਸ਼ਬਦ ਵਸਿਆ ਹੋਇਆ ਹੈ, ਸਦਾ ਜੋ ਸੁੱਖਾਂ ਦਾ ਦਾਤਾ ਹੈ।
ਗੁਰਮੁਖ ਬੂਝੈ ਕੋਈ ਹੈ।
ਕੋਈ ਕੋਈ ਗੁਰਮੁਖ ਇਸ ਗੱਲ ਨੂੰ ਸਮਝਦੇ ਹਨ, ਨਹੀਂ ਮਨਮਤ ਵਿੱਚ ਹੀ ਸਾਰੀ ਦੁਨੀਆ ਸ੍ਰਿਸ਼ਟੀ ਭੁੱਲੀ ਹੋਈ ਹੈ।
ਆਪੇ ਮੇਲੇ ਮੇਲ ਮਿਲਾਏ,
ਜਿਹੜੇ ਵਾਹਿਗੁਰੂ ਨੇ ਆਪ ਦੇ ਸਰੂਪ 'ਚ ਮੇਲੇ ਹੋਏ ਹੈ, ਉਹਨਾਂ ਦੀ ਸੰਗਤ ਜਿਨ੍ਹਾਂ ਨੂੰ ਮਹਾਰਾਜ ਮੇਲਦਾ ਹੈ, ਉਹ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ।
ਆਪਣੇ ਸਰੂਪ ਦੇ ਵਿੱਚ ਮੇਲੇ ਕੌਣ ਹੈ? ਸਤਿਗੁਰੂ ਵਿੱਚ ਆਪ ਰੱਖਿਆ, ਕਰ ਪ੍ਰਗਟ ਆਖ ਸੁਣਾਇਆ। ਜਿਨ੍ਹਾਂ ਨੂੰ ਸਤਿਗੁਰੂ ਨਾਮ ਵਿੱਚ ਮੇਲਦੇ ਹੈ, ਉਹਨਾਂ ਨੂੰ ਵਾਹਿਗੁਰੂ ਆਪ ਦੇ ਵਿੱਚ ਮਿਲਾ ਲੈਂਦਾ ਹੈ।
ਪੁਰਬ ਲਿਖਿਆ ਸੋ ਮੇਟਣਾ ਨਾ ਜਾਏ।
ਜੋ ਪੂਰਵ ਜੀਆਂ ਨੇ ਕਰਤੱਵ ਕੀਤਾ, ਵਾਹਿਗੁਰੂ ਨੇ ਵਿਧਾਤਾ ਹੋ ਕੇ ਲਿਖ ਦਿੱਤਾ ਹੈ, ਉਹ ਇਹਨਾਂ ਜੀਆਂ ਦੇ ਪਾਸੋਂ ਅਲਪਗਤਾ ਕਰਕੇ ਮੇਟਿਆ ਨਹੀਂ ਜਾਂਦਾ ਹੈ।
ਅਨਦਿਨ ਭਗਤ ਕਰੇ ਦਿਨ ਰਾਤੀ।
ਜਿਨ੍ਹਾਂ ਦੇ ਪੂਰਵੇ ਲੇਖ ਲਿਖਤਾ ਨਾ ਵਾਹਿਗੁਰੂ ਨੇ ਕਿ ਇਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ, ਉਹ ਕਿਸੇ ਦੇ ਸ਼ਰਾਪ ਕਰਕੇ, ਈਰਖਾ ਕਰਕੇ ਮੇਟਿਆ ਨਹੀਂ ਜਾਂਦਾ। ਉਹਨਾਂ ਨੂੰ ਭਗਤ ਬੀਜ ਪਲਟੇ ਨਹੀਂ, ਜੇ ਜੁਗ ਜਾਣ ਅਨੰਤ। ਜਿਨ੍ਹਾਂ ਦੇ ਅੰਦਰ ਭਗਤੀ ਦਾ ਬੀਜ ਬੀਜਿਆ ਗਿਆ, ਉਹ ਨਹੀਂ ਪਲਟਦਾ, ਭਾਵੇਂ ਅਨੰਤ ਯੁੱਗ ਗੁਜ਼ਰ ਜਾਣ, ਉਹ ਭਗਤੀ ਫਲ ਦੇ ਕੇ ਮੁਕਤ ਰਹੇਗੀ।
ਅਨਦਿਨ ਭਗਤ ਕਰੇ ਦਿਨ ਰਾਤੀ।
ਉਹ ਰਾਤ ਨੇ ਭਗਤੀ ਕਰਦੇ ਹਨ ਤੇ ਦਿਨ ਅਵਿਦਿਆ, ਰਾਤ ਅਵਿਦਿਆ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ ਉਹਨਾਂ ਨੂੰ।
ਗੁਰਮੁਖ ਸੇਵਾ ਹੋਈ ਹੈ।
ਇਸ ਪ੍ਰਕਾਰ ਗੁਰਮੁਖਾਂ ਦੁਆਰਾ ਸ੍ਰਿਸ਼ਟੀ ਦੇ ਉਧਾਰਨ ਦੀ ਸੇਵਾ ਹੋ ਰਹੀ ਹੈ। ਇਹ ਗੁਰਾਂ ਦੁਆਰਾ ਸੇਵਾ ਹੋ ਰਹੀ ਹੈ। ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ।
ਸਤਿਗੁਰ ਸੇਵ ਸਦਾ ਸੁਖ ਜਾਤਾ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਕੀਤੀ ਹੈ, ਸਦਾ ਰਹਿਣ ਵਾਲਾ ਸੁੱਖ ਜਾਣਿਆ। ਗੁਰੂ ਅਮਰਦਾਸ ਸਾਹਿਬ ਜੀ ਨੇ ਜਿਵੇਂ ਟਹਿਲ ਕੀਤੀ ਬਿਰਧ ਅਵਸਥਾ 'ਚ, ਉਹ ਕੋਈ ਲੁਕੀ ਛਿਪੀ ਨਹੀਂ ਸੰਗਤਾਂ ਤੋਂ। ਸਤਿਗੁਰੂ ਸੇਵਾ ਦੀ ਮਹਿਮਾ ਨੂੰ ਆਪ ਕਮਾ ਕੇ ਦੱਸ ਰਹੇ ਹਨ।
ਆਪੇ ਆਏ ਮਿਲਿਆ ਸਭਨਾ ਕਾ ਦਾਤਾ।
ਉਹ ਸਾਰਿਆਂ ਦਾਤਾ ਜਿਹੜੇ ਸਤਿਗੁਰਾਂ ਦੀ ਸੇਵਾ 'ਚ ਸਾਵਧਾਨ ਹੋਏ ਹੈ, ਉਹਨਾਂ ਨੂੰ ਸਭਨਾਂ ਦਾ ਦਾਤਾ ਪਰਮੇਸ਼ਰ ਆਪ ਹੀ ਕਿਰਪਾ ਕਰਕੇ ਆ ਮਿਲਿਆ ਹੈ।
ਹਉ ਮੈਂ ਮਾਰ ਤ੍ਰਿਸ਼ਨਾ ਅਗਨ ਨਿਵਾਰੀ।
ਜਿਨ੍ਹਾਂ ਗੁਰਮੁਖਾਂ ਨੂੰ ਸੇਵਾ ਕਰਕੇ, ਜਿਵੇਂ ਇੱਥੇ ਹੱਟ ਸਾਹਿਬ ਦੀ ਸੇਵਾ ਹੋ ਰਹੀ ਹੈ, ਕਿਵੇਂ ਸੰਗਤਾਂ ਹਜ਼ਾਰਾਂ ਦੀ ਗਿਣਤੀ, 500-500 ਦੇ ਜੱਥੇ, ਕਦੇ 4 ਪਿੰਡ ਕਦੇ 5 ਪਿੰਡ ਰਲ ਕੇ ਸੇਵਾ ਕਰ ਰਹੇ ਹੋ। ਸ੍ਰੀ ਬੇਰ ਸਾਹਿਬ ਨੂੰ ਸੜਕ ਬਣਾ ਰਹੇ ਹੋ ਸਿੱਧੀ ਸੰਗਤਾਂ ਦੇ ਜਾਣ ਵਾਸਤੇ, ਅਤੇ ਇੰਨੀ ਘਾਲਣਾ ਕਰ ਰਹੇ ਹੋ। ਰਾਤ ਨਿਕ ਰਸ ਮਾਈ ਭਾਈ ਸਾਰਿਆਂ ਦੇ ਸਿਰਾਂ 'ਤੇ ਟੋਕਰੀਆਂ ਚੱਕੀਆਂ ਹੋਈਆਂ। ਇਹ Sant_Kartar_Singh ਜੀ ਨੂੰ ਮਹਾਰਾਜ ਸਾਨੂੰ ਸਿਹਰਾ ਬਖਸ਼ਿਆ ਕਿ ਸੇਵਾ ਗੁਰੂ ਸਾਹਿਬ ਜੀ ਹੱਟ ਸਾਹਿਬ ਦੀ ਲਾਈ ਇਹਨਾਂ ਤੋਂ। ਅੱਗੇ ਪਟਨੇ ਸਾਹਿਬ ਵੀ ਇਹਨਾਂ ਨੂੰ ਮਹਾਂਪੁਰਖਾਂ ਨੇ ਸਤਿਗੁਰਾਂ ਦੇ ਪੰਜ ਛੱਤਾ ਦਰਬਾਰ ਬਣਾਇਆ, ਸੰਖ ਮਰਮਰ ਦੀ ਲਪਾਈ ਦੀ ਸਾਰੀ ਸੇਵਾ ਇਹਨਾਂ ਦੇ ਪਾਸੋਂ ਮਹਾਰਾਜ ਨੇ ਕਰਾਈ ਹੈ। ਇਸੇ ਪ੍ਰਕਾਰ ਮਹਾਰਾਜ ਇੱਥੇ ਆਪਣੀ ਸੇਵਾ ਲੈ ਰਹੇ ਹਨ।
ਆਪੇ ਆਏ ਮਿਲਿਆ ਸਭਨਾ ਕਾ ਦਾਤਾ।
ਉਹ ਸਾਰਿਆਂ ਦਾਤਾ ਜਿਨ੍ਹਾਂ ਦੀ ਸੇਵਾ ਤਤਕਾਲ ਥਾਂ ਪਾਈ ਆ ਮਹਾਰਾਜ ਨੇ, ਆਪ ਹੀ ਆ ਮਿਲਿਆ ਹੈ।
ਹਉ ਮੈਂ ਮਾਰ ਤ੍ਰਿਸ਼ਨਾ ਅਗਨ ਨਿਵਾਰੀ।
ਉਹਨਾਂ ਦੀ ਹੰਗਤਾ ਮਾਰ ਦਿੱਤੀ ਹੈ, ਰਸਾਂ ਕਸਾਂ ਦੀ ਤ੍ਰਿਸ਼ਨਾ ਵੀ ਨਿਵਰਤ ਕਰ ਦਿੱਤੀ ਹੈ।
ਸ਼ਬਦ ਚੀਨ ਸੁਖ ਹੋਈ ਹੈ।
ਇਹ ਤ੍ਰਿਸ਼ਨਾ ਦੀ ਅੱਗ ਹੈ, ਇਸ ਵਿੱਚ ਸੜਨ ਨਹੀਂ ਦਿੱਤੇ ਆਪਦੇ ਪਿਆਰੇ।
ਸ਼ਬਦ
ਸ਼ਬਦ ਚੀਨ ਸੁਖ ਹੋਈ ਹੈ।
ਜਿਨ੍ਹਾਂ ਨੇ ਸ਼ਬਦ ਬ੍ਰਹਮ ਨੂੰ ਚੀਨ ਜਾਣਿਆ ਹੈ, ਉਹਨਾਂ ਨੂੰ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ।
ਕਾਇਆ ਕੁਟੰਬ ਮੋਹ ਨਾ ਬੂਝੈ।
ਸਾਧ ਸੰਗਤ ਜੀ, ਜਿਹੜੀ ਕਾਇਆ ਦੇਹ ਹੈ, ਇਹਦਾ ਜਿਹੜਾ ਮੋਹ ਹੈ ਇਹ ਜੀਆਂ ਦੇ ਅੰਦਰ ਬਣਿਆ ਰਹਿੰਦਾ ਹੈ, ਤੇ ਕੁਟੰਬ ਦਾ ਮੋਹ ਜਿਹੜਾ ਹੈ ਇਹ ਵੀ ਬਣਿਆ ਰਹਿੰਦਾ। ਧੰਨ ਉਹ ਗੁਰਮੁਖ ਹੈ ਜਿਨ੍ਹਾਂ ਨੂੰ ਇਸ ਕਾਇਆ ਦਾ ਮੋਹ ਨਹੀਂ ਹੈ, ਤੇ ਕੁਟੰਬ ਆਪਣੇ ਇਸਤਰੀ ਆਦਿ ਤੋਂ ਵਧੇ ਪਰਿਵਾਰ ਦਾ ਮੋਹ ਨਹੀਂ ਹੈ।
ਕਾਇਆ ਕੁਟੰਬ ਮੋਹ ਨਾ ਬੂਝੈ।
ਜਿਹੜੇ ਅਗਿਆਨੀ ਜੀਵ ਹੈ, ਕਾਇਆ ਦੇ ਮੋਹ ਵਿੱਚ ਪਏ ਹੋਏ, ਕੁਟੰਬ ਦੇ ਮੋਹ ਵਿੱਚ ਪਏ ਹੋਏ ਵਾਹਿਗੁਰੂ ਦੇ ਸਰੂਪ ਨੂੰ ਬੁੱਝ ਨਹੀਂ ਸਕਦੇ ਹਨ।
ਗੁਰਮੁਖ ਹੋਵੈ ਤਾਂ ਆਖੀ ਸੂਝੈ।
ਇਹ ਤਾਂ ਮਨਮੁਖਾਂ ਦੀ ਹਾਲਤ। ਜੇ ਕੋਈ ਗੁਰਮੁਖ ਹੋਵੇ ਗੁਰਾਂ ਦੁਆਰਾ, ਉਹਨਾਂ ਨੂੰ ਗੁਰੂ ਸਾਹਿਬ ਦੀ ਆਖੀ ਹੋਈ ਜਿਹੜੀ ਸਿੱਖਿਆ ਹੈ ਉਹਦੇ ਕਰਕੇ ਸੂਝ ਪੈ ਜਾਵੇ, ਸਮਝ ਪੈ ਜਾਵੇ। ਗੁਰਮੁਖ ਜਿਹੜੇ ਹੁੰਦੇ ਮਨ ਬੁੱਧ ਰੂਪੀ ਅੱਖਾਂ ਵਿੱਚ ਸੂਝ ਵਿਚਾਰ ਦੀ ਨਿਗਾਹ ਸੁਰਤ ਦੇ ਲੋੜਾਂ ਨਾਲ ਦੇਖਣ ਦੀ ਸਮਝ ਪੈ ਜਾਂਦੀ ਹੈ। ਜਿਹੜੇ ਗੁਰਮੁਖ ਅਧਿਕਾਰੀ ਹੁੰਦੇ ਹੈ, ਉਹਨਾਂ ਨੂੰ ਮਨ ਬੁੱਧ ਰੂਪੀ ਨੇਤਰਾਂ ਦੁਆਰਾ, ਵਿਰਾਗ ਵਿਵੇਕ ਰੂਪੀ ਨੇਤਰਾਂ ਦੁਆਰਾ ਵਾਹਿਗੁਰੂ ਦਾ ਸਰੂਪ ਸੂਝੈ ਦਿਸ ਆਉਂਦਾ ਹੈ।
ਅਨ ਦਿਨ ਨਾਮ ਰਵੈ ਦਿਨ ਰਾਤੀ।
ਉਹ ਰਾਤ ਨੇ ਪਰਮੇਸ਼ਰ ਦੇ ਨਾਮ ਨੂੰ ਉਚਾਰਦੇ ਹੈ, ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਦਿਨ ਗਿਆਨ ਦਾ ਹੋ ਗਿਆ ਹੈ।
ਮਿਲ ਪ੍ਰੀਤਮ ਸੁਖ ਹੋਈ ਹੈ।
ਇਉਂ ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਉਹਨਾਂ ਨੂੰ ਸੁਖ ਸਰੂਪ ਦੀ ਪ੍ਰਾਪਤੀ ਹੋਈ ਹੈ।
ਮਨਮੁਖ ਧਾਤ ਦੂਜੈ ਹੈ ਲਾਗਾ।
ਮਨਮੁਖ ਦਾ ਸੁਭਾਅ ਹੈ ਸਾਧ ਸੰਗਤ ਜੀ, ਧਾਤ ਮਾਇਆ 'ਚ, ਉਹ ਦੂਜੇ ਪਾਸੇ ਲੱਗਾ ਰਹਿੰਦਾ, ਮਾਇਆ 'ਚ ਹੀ ਲੱਗਾ ਰਹਿੰਦਾ, ਧੌਣੀ 'ਚ, ਇੰਦਰੀਆਂ ਦੀ ਧੌਣੀ 'ਚ, ਵਿਸ਼ਿਆਂ ਦੀ ਦੌੜ ਵਿੱਚ। ਮਨਮੁਖਾਂ ਦੀ ਧਾਤ ਅੰਸ਼ ਇਹੀ ਜੀ ਹੈ, ਉਹ ਦੁਆਇਤ ਵਿੱਚ ਹੀ ਲੱਗੇ ਰਹਿੰਦੇ ਹਨ ਹਰ ਵਕਤ।
ਜਨਮਤ ਕੀ ਨਾ ਮੂਓ ਅਭਾਗਾ।
ਐਸੇ ਮਨਮੁਖ ਕਾਮ ਦੀ ਧਾਤ ਐਸੀ ਚਿੰਬੜੀ ਹੋਈ, ਦੁਆਇਤ 'ਚ ਹੀ ਲੱਗੇ ਰਹਿੰਦੇ ਹਨ ਹਰ ਵਕਤ।
ਜਨਮਤ ਕੀ ਨਾ ਮੂਓ ਅਭਾਗਾ।
ਉਹ ਜੰਮਦਾ ਹੀ ਭਾਗਾਂ ਤੋਂ ਹੀਣਾ ਕਿਉਂ ਨਾ ਮਰ ਗਿਆ। ਹੋਰ
ਜਨਮਤ ਕੀ ਨਾ ਮੂਓ ਅਭਾਗਾ।
ਅਭਾਗਾ ਜਿਹੜੇ ਨਾ ਮੁਕਤੇ ਨਾਲ ਕਰਨਾ ਜੀ, ਠੀਕ ਹੈ ਜੀ।
ਜਨਮਤ ਕੀ ਨਾ ਮੂਓ ਅਭਾਗਾ।
ਉਹ ਆ ਭਾਗਾ ਭਾਗਾਂ ਤੋਂ ਆ ਰਹਿਤ, ਕਰਮਾਂ ਤੋਂ ਹੀਣਾ ਜੰਮਦਾ ਕਿਉਂ ਨਾ ਮਰ ਗਿਆ। ਹੋਰਨਾਂ ਨੂੰ ਕੁਸੰਗਤ ਨਾਲ ਵਿਗਾੜੇਗਾ ਲਾ ਕੇ।
ਆਵਤ ਜਾਤ ਬਿਰਥਾ ਜਨਮ ਗਵਾਇਆ।
ਉਹ ਆਇਆ ਸੀ ਜਨਮ ਧਾਰ ਕੇ ਦੁਨੀਆ 'ਚ, ਜਾਂਦੇ ਹੋਏ ਨੂੰ ਮਰ ਕੇ ਆਪਦਾ ਵਿਅਰਥਾ ਜਨਮ, ਮਨੁੱਖਾ ਜਨਮ ਜੇ ਨਾ ਮਿਲਦਾ ਹੁਣ ਤਾਂ ਉਹਦਾ ਜਮਾ ਰਹਿੰਦਾ, ਫੇਰ ਕਿਤੇ ਲੈ ਲੈਂਦਾ ਸਤਸੰਗਤ ਦੇ ਵੇਲੇ। ਇਉਂ ਜੰਮਣ ਮਰਨ ਦੇ ਵਿੱਚ ਆਉਣ ਜਾਣ 'ਚ ਹੀ ਨਿਸਫਲ ਜਨਮ ਗਵਾ ਲਿਆ ਉਸਨੇ।
ਬਿਨ ਗੁਰ ਮੁਕਤ ਨਾ ਹੋਈ ਹੇ।
ਐਸੇ ਪੁਰਖਾਂ ਦੀ, ਸਤਿਗੁਰਾਂ ਦੀ ਕਿਰਪਾ ਤੋਂ ਬਗੈਰ ਕਿਸੇ ਦੀ ਮੁਕਤ ਨਹੀਂ ਹੋਈ ਹੈ ਹੁਣ ਤੱਕ।
ਕਾਇਆ ਕੁਸੁੱਧ ਹਉਮੈ ਮਲ ਲਾਈ।
ਇਹ ਜਿਹੜੀ ਦੇਹ ਹੈ ਪਵਿੱਤਰ ਹੋਈ ਹੈ ਉਹਨਾਂ ਮਨਮੁਖਾਂ ਦੀ, ਜਿਨ੍ਹਾਂ ਦੇਹ ਦੀ ਹੰਗਤਾ ਕਰਨੀ ਹੈ, ਗੁਣਾਂ ਦੀ ਹੰਗਤਾ ਕੀਤੀ ਹੈ, ਪ੍ਰਤਾਪ ਦੀ ਹੰਗਤਾ ਕੀਤੀ ਹੈ, ਮਾਇਆ ਦੀ ਹਉਮੈ ਰੂਪੀ ਮੈਲ ਲਾ ਲਈ ਹੈ ਜਿਨ੍ਹਾਂ ਨੇ।
ਜੇ ਸੋ ਧੋਵੈ ਤਾਂ ਮੈਲ ਨਾ ਜਾਈ,
ਜੇ ਸੈਂਕੜੇ ਤੀਰਥਾਂ ਤੇ ਧੋਂਦੇ ਫਿਰਨ, ਇਹ ਜਿਹੜੀ ਹੰਗਤਾ ਦੀ ਮੈਲ ਹੈ, ਪਾਪਾਂ ਦੀ ਮੈਲ ਹੈ, ਇਹ ਜਾਂਦੀ ਨਹੀਂ ਹੈ, ਉਹਨਾਂ ਦੇ ਬਣੀ ਰਹਿੰਦੀ ਹਰ ਵਕਤ।
ਸ਼ਬਦ ਧੋਪੈ ਤਾਂ ਹੱਛੀ ਹੋਵੈ,
ਜੇ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣ ਤੇ ਇਸ ਪ੍ਰਕਾਰ ਮਨ ਦੀ ਮੈਲ ਨੂੰ ਧੋਣ, ਫਿਰ ਇਹ ਦੇਹ ਅੱਛੀ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ।
ਫਿਰ ਮੈਲੀ ਮੂਲ ਨਾ ਹੋਈ ਏ।
ਐਸੀ ਨਿਰਮਲ ਬੁੱਧੀ ਹੁੰਦੀ ਹੈ, ਫਿਰ ਮੂਲ ਉੱਕਾ ਹੀ ਕਦਾਚਿਤ ਮੈਲੀ ਨਹੀਂ ਹੁੰਦੀ। ਸ਼ਬਦ ਦਾ ਐਸਾ ਪ੍ਰਤਾਪ ਹੈ, ਨਿਰਮਲ ਹੈ।
ਪੰਚ ਦੂਤ ਕਾਇਆ ਸੰਘਾਰ ਹੈ,
ਇਹ ਜਿਹੜੇ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹ ਕਾਇਆ ਦੇਹ ਨੂੰ ਆਪਦੇ ਵਿਸ਼ਿਆਂ 'ਚ ਲਾ ਲਾ ਕੇ ਸੰਘਾਰਾ ਨਾਸ ਕਰਦੇ ਰਹਿੰਦੇ ਹਨ। ਪੰਜੇ ਦੂਤ ਜਿਹੜੇ ਹਨ, ਅਜਰਾਈਲ, ਮੇਕਾਈਲ, ਮੇਕਾਈਲ, ਇਸਰਾਈਲ, ਜਬਰਾਈਲ, ਇਹ ਵੀ ਕਾਇਆ ਦੇਹ ਦੇ ਤਾਈਂ ਸੰਘਾਰਦੇ ਆ, ਨਾਸ ਕਰਦੇ ਹਨ।
ਮਰ ਮਰ ਜੰਮਹਿ ਸ਼ਬਦ ਨਾ ਵਿਚਾਰ ਹੈ,
ਇਸੇ ਪ੍ਰਕਾਰ ਮਰ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਆ ਤੇ ਫਿਰ ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਹਨ।
ਸ਼ਬਦ ਨਾ ਵਿਚਾਰ ਹੈ।
ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਵਿਚਾਰਦੇ ਨਹੀਂ, ਸ਼ਬਦ ਬ੍ਰਹਮ ਦੀ ਵਿਚਾਰ ਹੀ ਨਹੀਂ ਕਰਦੇ ਹਨ।
ਅੰਤਰ ਮਾਇਆ ਮੋਹ ਗੁਵਾਰਾ,
ਇਹਨਾਂ ਜੀਆਂ ਦੇ ਅੰਦਰ ਭਾਈ ਮਾਇਆ ਦਾ ਮੋਹ ਦਾ ਗੁਬਾਰ ਗਾੜਾ ਹਨੇਰਾ ਪਿਆ ਹੋਇਆ ਹੈ।
ਜਿਉ ਸੁਪਨੈ ਸੁਧ ਨਾ ਹੋਈ ਹੈ,
ਜਿਵੇਂ ਸੁਪਨੇ 'ਚ ਆਦਮੀ ਜਿਹੜਾ ਹੈ ਆਪ ਹੀ ਬਣਾ ਲੈਂਦਾ ਹੈ ਸ਼ੇਰ ਆਦਿਕ, ਤੇ ਆਪ ਹੀ ਉਹਦਾ ਅੱਗੇ ਉਹਨੂੰ ਮਾਰਦਾ ਸ਼ੇਰ ਤੇ ਸੁੱਧ ਨਹੀਂ ਹੁੰਦੀ, ਆਪ ਹੀ ਆਪਦੇ ਰਜੇ ਤੋਂ ਡਰ ਡਰ ਕੇ ਰੋਂਦਾ ਫਿਰਦਾ ਕਿ ਮਾਰਤਾ ਮੈਨੂੰ ਸ਼ੇਰ ਨੇ ਪਕੜ ਲਿਆ। ਐਵੇਂ ਸੁਪਨਾ ਸੰਸਾਰ ਹੈ, ਵਿਦਿਆ ਰੂਪੀ ਨੀਂਦ ਵਿੱਚ ਇਹ ਜਿਹੜਾ ਨਾਨਾ ਆਪਣਾ ਬੈਰੀ ਮਿੱਤਰ ਐਵੇਂ ਬਣਾਈ ਫਿਰਦਾ, ਇਹਨੂੰ ਸੁੱਧ ਸਰੂਪ ਦੀ ਕਿਸੇ ਪ੍ਰਕਾਰ ਵੀ ਹੁੰਦੀ ਨਹੀਂ ਹੈ। ਕਾਲ ਰੂਪੀ ਸ਼ੇਰ ਭਖਣ ਕਰਦਾ ਰਹਿੰਦਾ ਹੈ।
ਜਿਉ ਸੁਪਨੈ ਸੁਧ ਨਾ ਹੋਈ ਹੈ।
ਜਿਵੇਂ ਸੁਪਨੇ 'ਚ ਜਿਉਂ ਸੁਪਨਾ ਜਗ ਐਵੇਂ ਜਾਣੋ, ਜਿਵੇਂ ਸੁਪਨੇ 'ਚ ਨਹੀਂ ਸੁੱਧ ਹੁੰਦੀ, ਐਵੇਂ ਦੁਨੀਆ ਦੇ ਵਿੱਚ ਇਹ ਸੁਪਨਾ ਜਗਤ ਨੂੰ ਸੱਚਾ ਮੰਨਿਆ ਜਿਹੜਾ, ਇਹ 'ਚ ਕੋਈ ਸੁੱਧ ਪਰਮੇਸ਼ਰ ਦੀ ਗਿਆਤ ਨਹੀਂ ਇਹਨੂੰ ਹੁੰਦੀ ਹੈ।
ਇਕ ਪਾਂਚਾ ਮਾਰ ਸ਼ਬਦ ਹੈ ਲਾਗੇ,
ਇੱਕ ਸਾਧ ਸੰਗਤ ਜੀ ਪੰਜਾਂ ਕਾਮ ਕ੍ਰੋਧ ਆਦਿਕਾਂ ਨੂੰ ਮਾਰ ਕੇ ਗੁਰੂ ਸਾਹਿਬ ਦੇ ਸ਼ਬਦ ਵਿੱਚ ਲਾਗੇ ਧੰਨ ਉਹ ਪੁਰਖ ਹਨ।
ਸਤਿਗੁਰ ਆਏ ਮਿਲਿਆ ਵੱਡ ਭਾਗੇ।
ਉਹਨਾਂ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਗਟ ਹੋ ਕੇ ਗੁਰੂ ਨਾਨਕ ਸਾਹਿਬ ਨੇ ਦਰਸ਼ਨ ਦਿੱਤੇ, ਆ ਮਿਲੇ ਹਨ।
ਅੰਤਰ ਸਾਚ ਰਵਹਿ ਰੰਗ ਰਾਤੇ,
ਜਿਹੜੇ ਅੰਦਰ ਸੱਚੇ ਪਾਤਸ਼ਾਹ ਨੂੰ ਉਚਾਰਦੇ ਹੈ, ਹਰ ਵਕਤ ਵਾਹਿਗੁਰੂ ਦੇ ਪ੍ਰੇਮ 'ਚ ਰਤੇ ਹੋਏ ਹਨ।
ਸਹਿਜ ਸਮਾਵੈ ਸੋਈ ਹੈ।
ਉਹ ਤਾਂ ਭਾਈ ਸੁਤੇ ਸਿੱਧੀ ਵਾਹਿਗੁਰੂ ਸੋਜ ਤਤਪਦ ਦਾ ਲੱਖ ਅਰਥ ਹੈ, ਉਹਦੇ 'ਚ ਸਮਾ ਜਾਂਦੇ ਹਨ, ਸੋਈ ਉਹਦਾ ਰੂਪ ਹੋ ਜਾਂਦੇ ਹਨ।
ਗੁਰ ਕੀ ਚਾਲ ਗੁਰੂ ਤੇ ਜਾਪੈ।
ਵੇਖੋ ਭਾਈ, ਜਿਹੜੀ ਗੁਰੂ ਸਾਹਿਬ ਦੀ ਚਾਲੀ ਮਰਜ਼ਾਦਾ ਹੈ ਨਾ, ਇਹ ਗੁਰੂ ਸਾਹਿਬ ਦੁਆਰਾ ਹੀ ਜਾਣੀ ਜਾ ਸਕਦੀ ਹੈ, ਹੋਰ ਕਿਸੇ ਦੇ ਰਾਹੀਂ ਨਹੀਂ ਜਾਣੀ ਜਾ ਸਕਦੀ।
ਪੂਰਾ ਸੇਵਕ ਸ਼ਬਦ ਸੰਜਾਪੈ।
ਉਹ ਪੂਰਾ ਸੇਵਕ ਹੈ ਮਹਾਰਾਜ ਦਾ ਜਿਹੜਾ ਸ਼ਬਦ ਦੀ ਸਿਆਣ ਕਰੇ, ਸ਼ਬਦ ਦੁਆਰਾ ਪਰਮੇਸ਼ਰ ਨੂੰ ਸਿਆਣ ਸਕਦਾ ਹੈ, ਵਾਹਿਗੁਰੂ ਨੂੰ ਉਚਾਰਨ ਕਰਦਾ ਹੋਇਆ। ਇਹ ਐਸਾ ਜਪਾ ਜਾਪ ਹੈ ਸਾਧ ਸੰਗਤ ਜੀ, ਜਿਸ ਪ੍ਰਕਾਰ ਪਾਰਸ ਕਲਾ ਵਰਤਣੇ ਕਰਕੇ ਸਾਰੀਆਂ ਧਾਤਾਂ ਸੋਨਾ ਬਣ ਜਾਂਦੀਆਂ, ਐ ਨਾਮ ਦੀ ਪਾਰਸ ਕਲਾ ਜਦੋਂ ਵਰਤਦੀ ਹੈ ਉਸ ਵੇਲੇ ਜ਼ੁਬਾਨ ਵੀ ਪ੍ਰਭੂ ਜੀ ਬਸੇ ਸਾਧ ਕੀ ਰਸਨਾ, ਤੇ ਨੇਤਰਾਂ 'ਚ ਵੀ ਨੇਤਰੀ ਸਤਿਗੁਰ ਪੇਖਣਾ, ਤੇ ਇਸੇ ਪ੍ਰਕਾਰ ਪਈ ਕੰਨ ਵੀ ਮਹਾਰਾਜ ਦੇ ਸੁਣਨ 'ਚ ਲੱਗ ਜਾਂਦੇ ਐ, ਸਾਰੇ ਰੋਮ ਰੋਮ 'ਚ ਵੀ ਗੁਰਮੁਖ ਰੋਮ ਰੋਮ ਹਰ ਧਿਆਵੈ।
ਸਦਾ ਸ਼ਬਦ
ਇਹ ਪਾਰਸ ਕਲਾ ਵਰਤ ਜਾਂਦੀ ਮਹਾਰਾਜ ਦੇ ਨਾਮ ਦੀ।
ਪੂਰਾ ਸੇਵਕ ਸ਼ਬਦ ਸੰਜਾਪੈ।
ਇਉਂ ਸ਼ਬਦ ਦੁਆਰਾ ਜਿਹੜਾ ਪੂਰਾ ਸੇਵਕ ਹੈ ਮਹਾਰਾਜ ਦਾ, ਵਾਹਿਗੁਰੂ ਦੇ ਸਰੂਪ ਨੂੰ ਸਿਆਪੈ ਸਿਆਣ ਲੈਂਦਾ ਹੈ।
ਸਦਾ ਸ਼ਬਦ ਰਵੈ ਘਟ,
ਜਿਹੜਾ ਸ਼ਬਦ ਨੂੰ ਸਿਆਣਦਾ ਉਹ ਪੂਰਾ ਸੇਵਕ ਜਾਣਿਆ ਜਾਂਦਾ ਹੈ।
ਸਦਾ ਸ਼ਬਦ ਰਵੈ ਘਟ ਅੰਤਰ।
ਸਦਾ ਸਦਾ ਮਹਾਰਾਜ ਦੇ ਸ਼ਬਦ ਨੂੰ ਹਿਰਦੇ ਦੇ ਅੰਦਰ ਉਚਾਰਦਾ ਰਹੇ, ਕਦੇ ਭੁੱਲੇ ਨਾ,
ਰਸਨਾ ਰਸ ਚਾਖੈ ਸੱਚ ਸੋਈ ਹੇ।
ਅਤੇ ਰਸਨਾ ਕਰਕੇ ਵੀ ਵਾਹਿਗੁਰੂ ਉਚਾਰਦਾ ਰਹੇ, ਉਹ ਸੱਚੇ ਰਸ ਨੂੰ ਚਖਣਾ ਕਰੇ, ਸੋਈ ਤਤਵੇਤਾ ਬ੍ਰਹਮ ਗਿਆਨੀ ਹੈ। ਐਸੀ ਕਮਾਈ ਕਰੇ ਜਿਹੜਾ
ਹਉਮੈ ਮਾਰੇ ਸ਼ਬਦ ਨਿਵਾਰੇ,
ਗੁਰੂ ਸਾਹਿਬ ਦੇ ਸ਼ਬਦ ਕਰਕੇ ਜਿਹੜੀ ਹਉਮੈ ਮਾਰਨ ਵਾਲੀ ਹੈ ਇਹਨੂੰ ਨਿਵਰਤ ਕਰੇ, ਇਸ ਨੂੰ ਮੇਟਣਾ ਕਰੇ। ਹਉਮੈ ਮਾਰੇ, ਜਿਹੜੀ ਹਉਮੈ ਮਾਰ ਰਹੀ ਹੈ ਜੀਆਂ ਨੂੰ, ਇਹਨੂੰ ਸ਼ਬਦ ਦੀ ਕਮਾਈ ਕਰਕੇ ਨਿਵਰਤ ਕਰੇ ਅੰਦਰੋਂ।
ਸ਼ਬਦ ਨਿਵਾਰੇ। ਹਰ ਕਾ ਨਾਮ ਰੱਖੈ,
ਹਉਮੈ ਮਾਰੇ ਸ਼ਬਦ ਨਿਵਾਰੇ, ਹਉਮੈ ਨੂੰ ਮਾਰ ਕਰਕੇ ਕਿ ਮੈਂ ਹਉਮੈ ਮਾਰ ਲਈ ਹੈ, ਇਹ ਵੀ ਹੰਗਤਾ ਨਾ ਰੱਖੇ, ਤਿਆਗ ਕਾ ਤਿਆਗ ਕਰੇ, ਸ਼ਬਦ ਕਰਕੇ ਹਉਮੈ ਮਾਰੀ ਦੀ ਹੰਗਤਾ ਨੂੰ ਵੀ ਨਿਵਰਤ ਕਰੇ।
ਹਰ ਕਾ ਨਾਮ ਰੱਖੈ ਉਰ ਧਾਰੇ।
ਹਰੀ ਅਕਾਲ ਪੁਰਖ ਦੇ ਅੰਮ੍ਰਿਤ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖੇ ਹਰ ਵਕਤ।
ਏਕਸ ਬਿਨ ਹਉ ਹੋਰ ਨਾ ਜਾਣਾ।
ਐਸਾ ਮਨ ਮਹਾਰਾਜ 'ਚ ਪਿਆਰ 'ਚ ਜੁੜ ਜਾਵੇ, ਇੱਕ ਵਾਹਿਗੁਰੂ ਤੋਂ ਬਿਨਾਂ ਅਸੀਂ ਹੋਰ ਜਾਣਦੇ ਹੀ ਨਹੀਂ ਹੁਣ।
ਸਹਜੇ ਹੋਏ ਸੋ ਹੋਈ ਹੇ।
ਸੁਤੇ ਸਿੱਧ ਜੋ ਕੁਝ ਵਰਤਦਾ ਵਰਤਦਾ ਰਹੇ, ਕਿਸੇ ਪ੍ਰਕਾਰ ਦਾ ਸੰਸਾ ਨਹੀਂ ਕਰਦੇ ਹਾਂ।
ਬਿਨ ਸਤਿਗੁਰ ਸਹਿਜ ਕਿਨੈ ਨਹੀਂ ਪਾਇਆ।
ਇਹ ਜਿਹੜਾ ਗਿਆਨ ਹੈ ਉਸ ਦੇ ਰਜਾ ਵਿੱਚ ਚੱਲਣਾ, ਆਪਣੀ ਮੱਤ ਨਾ ਵਰਤਣੀ, ਇਹ ਗਿਆਨ ਸਤਿਗੁਰਾਂ ਤੋਂ ਬਗੈਰ ਕਿਸੇ ਨੇ ਭਾਈ ਪ੍ਰਾਪਤ ਕੀਤਾ ਹੈ।
ਗੁਰਮੁਖ ਬੂਝੈ ਸੱਚ ਸਮਾਇਆ।
ਜਿਹੜੇ ਗੁਰਮੁਖ ਸਤਿਗੁਰਾਂ ਦੁਆਰਾ ਬੁੱਝਦੇ ਹੈ, ਮੁਖੀ ਸਤਿਗੁਰਾਂ ਦੁਆਰਾ, ਉਹਨਾਂ ਦਾ ਮਨ ਸੱਚ ਸਰੂਪ 'ਚ ਸਮਾਇਆ ਲੀਨ ਹੋ ਜਾਂਦਾ ਹੈ।
ਸੱਚਾ ਸੇਵ ਸ਼ਬਦ ਸੱਚ ਰਾਤੇ।
ਹੇ ਭਾਈ, ਸੱਚੇ ਅਕਾਲ ਪੁਰਖ ਦਾ ਹੀ ਸੇਵਨ ਕਰਦੇ ਹੈ, ਸੱਚੇ ਗੁਰਾਂ ਦੇ ਸ਼ਬਦ ਵਿੱਚ ਸੱਚੇ 'ਚ ਰੰਗੇ ਰਹਿੰਦੇ ਹਨ।
ਹਉਮੈ ਸਭ ਦੇ ਖੋਈ ਹੈ।
ਇਉਂ ਸ਼ਬਦ ਦੀ ਕਮਾਈ ਕਰਕੇ ਜਿੱਥੇ ਹਉ ਹਉ ਕਰਦਾ ਆਪ ਜਨਾਉਂਦਾ ਹੈ, ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟਾ ਏਕੋ ਹੋਵੈ। ਇਉਂ ਸ਼ਬਦ ਕਰਕੇ ਦੇਹ ਦੀ ਹੰਗਤਾ ਖੋਤੀ ਗੁਆ ਦਿੱਤੀ ਹੈ ਉਹਨਾਂ ਨੇ। ਹੇ ਪਿਆਰਿਓ,
ਆਪੇ ਗੁਣ ਦਾਤਾ ਵਿਚਾਰੀ।
ਆਪ ਹੀ ਗਿਆਨ ਰੂਪੀ ਗੁਣ ਦਾ ਦਾਤਾ ਸਤਿਗੁਰੂ ਰੂਪ ਹੈ, ਇਹ ਵਿਚਾਰ ਨਾ ਕਰੋ। ਆਪ ਹੀ ਗੁਣ ਉਪਕਾਰ ਦੇ ਦੇਣ ਵਾਲਾ ਦਾਤਾ ਪਰਮੇਸ਼ਵਰ ਹੈ, ਇਹ ਵਿਚਾਰਿਆ ਹੈ ਸਾਧ ਸੰਗਤ ਨੇ।
ਗੁਰਮੁਖ ਦੇਵ ਹੈ ਪੱਕੀ ਸਾਰੀ।
ਗੁਰਮੁਖਾਂ ਦੇ ਤਾਈਂ ਸਾਧ ਸੰਗਤ ਜਿਵੇਂ ਪਾਸਾ ਖੇਲਣ ਵਾਲੇ ਜਿਹੜੇ ਲੋਕ ਹੁੰਦੇ ਹੈ, ਜਿਹਦੀਆਂ ਕੱਚੀਆਂ ਨਰਦਾਂ ਰਹਿ ਜਾਣ ਉਹ ਹਾਰ ਜਾਂਦੇ ਹੈ। ਇਸੇ ਪ੍ਰਕਾਰ ਇਹ ਗੁਰਮੁਖ ਜਿਹੜੇ ਹਨ ਇਹ ਸੰਸਾਰ ਦੇ ਅੰਦਰ ਇਸ ਪ੍ਰਕਾਰ ਗੁਰਮੁਖਾਂ ਦੀਆਂ ਜਿਹੜੀਆਂ ਸਾਰੀ ਨਰਦਾਂ ਹੈ ਨਾ ਬਿਰਤੀਆਂ, ਉਹਨਾਂ ਨੂੰ ਪਕਾ ਦਿੰਦਾ, ਬ੍ਰਹਮਾਕਾਰ ਕਰ ਦਿੰਦਾ ਹੈ। ਜਿਹੜੇ ਗੁਰਮੁਖ ਹੋਣਗੇ ਮੁਖੀ ਸਤਿਗੁਰੂ, ਉਹ ਇਹ ਜੀਵ ਰੂਪੀ ਨਰਦ ਨੂੰ ਪੱਕੀ ਕਰ ਦਿੰਦੇ ਹੈ।
ਨਾਨਕ
ਇਹ ਜਿਹੜੇ ਕੱਚੇ ਸਕਾਮ ਕਰਮ ਇਹਨਾਂ ਨੂੰ ਛੁਡਾ ਕੇ ਨਿਸ਼ਕਾਮ ਕਰਮਾਂ ਨੂੰ ਕਰਾ ਕੇ ਪੱਕ ਜਾਂਦੀ ਨਰਦ ਉਹਨਾਂ ਦੀ ਬ੍ਰਹਮਾਨੰਦ ਦੀ ਪ੍ਰਾਪਤੀ ਵਾਸਤੇ।
ਗੁਰਮੁਖ ਦੇਵ ਹੈ ਪੱਕੀ ਸਾਰੀ।
ਜਿਨ੍ਹਾਂ ਨੂੰ ਗੁਰਾਂ ਦੁਆਰਾ ਪਰਮੇਸ਼ਰ ਸਕਾਮ ਕਰਮਾਂ ਵਿੱਚ ਲੱਗੀ ਹੋਈ ਜਿਹੜੀ ਹੈ ਜੀਵ ਰੂਪੀ ਨਰਦ ਕੱਚੀ ਹੈ, ਨਿਸ਼ਕਾਮ ਕਰਮਾਂ ਰੂਪੀ ਨਰਦ ਨੂੰ ਪਕਾਉਣ ਰੂਪ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਪਕਾ ਦਿੰਦਾ, ਜਿਨ੍ਹਾਂ ਦੀ ਬਾਜੀ ਪੌਂ ਵਾਰਾਂ ਜਿਹਨੂੰ ਪੈ ਜਾਣ ਉਹ ਨਰਦ ਪੱਕ ਜਾਂਦੀ ਹੈ। ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ ਜਿਨ੍ਹਾਂ ਨੂੰ ਵਿਸ਼ਿਆਂ ਵੱਲੋਂ ਜਿੱਤ ਲਏ ਹੈ, ਇਹ ਪੱਕੀ ਨਰਦ ਕਰ ਦਿੱਤੀ ਹੈ ਜਿਨ੍ਹਾਂ ਨੂੰ ਗੁਰਾਂ ਦੁਆਰਾ।
ਨਾਨਕ ਨਾਮ ਸਮਾਵਹਿ ਸਾਚੈ,
ਉਹ ਸੱਚੇ ਅਕਾਲ ਪੁਰਖ ਦੇ ਨਾਮ ਵਿੱਚ ਲੀਨ ਹੋ ਜਾਂਦੇ ਹਨ।
ਸਾਚੇ ਤੇ ਪਤ ਹੋਈ ਹੈ।
ਸਤਿਗੁਰੂ ਅਮਰਦਾਸ ਜੀ ਕਹਿੰਦੇ ਨੇ ਸੱਚੇ ਅਕਾਲ ਪੁਰਖ ਦੇ ਪਾਸੋਂ ਉਹਨਾਂ ਦੀ ਪਦ ਬ੍ਰਹਮ ਗਿਆਨੀ ਆਪ ਪਰਮੇਸ਼ਰ ਇਹ ਹੋ ਜਾਂਦੀ ਹੈ। ਹੇ ਪਿਆਰੇ,
ਆਪੇ ਗੁਣ ਦਾਤਾ ਵਿਚਾਰੀ, ਗੁਰਮੁਖ ਦੇਵ ਹੈ ਪੱਕੀ ਸਾਰੀ। ਨਾਨਕ ਨਾਮ ਸਮਾਵੈ ਸਾਚੈ, ਸਾਚੇ ਤੇ ਪਤ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹੇ।